ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ pb20 balachaur ਦਾ ਚੈਨਲ। ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਦੋਸਤੋ, ਆਪਾਂ ਅੱਜ ਖਰੋੜ ਦੇ ਵਿੱਚ ਖੜ੍ਹੇ ਹਾਂ, ਜਿਹੜੀ ਕਿ ਵਿਛੌੜੀ ਨੂੰ ਸੜਕ ਜਾਂਦੀ ਆ। ਇਹ ਖੱਡ ਆ ਖਰੋੜ ਭਨੂ ਦੀ, ਜਿਹਨੂੰ ਵਿਛੌੜੀ ਦੇ ਮਤਲਬ ਵਸੀਮਾ ਕਹਿ ਦਈਏ। ਇਹ ਖੱਡ ਇੱਥੋਂ ਆਪਣੇ ਸ਼ੁਰੂ ਹੁੰਦੀ ਆ ਤੇ ਤੁਹਾਨੂੰ ਮੈਂ ਕੱਲ੍ਹ ਵਾਲੀ ਸਿਚੁਏਸ਼ਨ ਦਿਖਾਲਦਾ ਆ ਵੀ ਕੱਲ੍ਹ ਇੱਥੋਂ ਪਾਣੀ ਨਿਕਲਦੇ ਆ, ਜਿੱਦਾਂ ਇੱਧਰੋਂ ਪਾਣੀ ਜਾਂਦੇ ਆ ਨਾ, ਤੇ ਉੱਥੋਂ ਬਾਅਦ ਇੱਥੋਂ ਪਾਣੀ ਇੱਧਰਲੇ ਏਰੀਏ 'ਚੋਂ ਆਉਂਦੇ ਆ, ਜਿੰਨਾ ਪਾਣੀ ਆਉਂਦਾ ਆ, ਫਿਰ ਉਸ ਤੋਂ ਬਾਅਦ ਇੱਧਰੋਂ ਨਿਕਲ ਕੇ ਆਲੀਆਂ ਨਹਿਰਾਂ ਮਤਲਬ ਗਾਹਾਂ ਸੂਇਆਂ ਦੇ ਵਿੱਚ ਨਿਕਲ ਜਾਂਦਾ, ਜਿੱਦਾਂ ਖੇਤਾਂ ਦੇ ਵਿੱਚ ਨਿਕਲ ਜਾਂਦਾ ਗਾਹਾਂ। ਮੈਂ ਤੁਹਾਨੂੰ ਗਾਹਾਂ ਦਿਖਾਲਦਾ ਆ, ਬਹੁਤ ਬੁਰੇ ਹਾਲਾਤ ਆ ਇੱਧਰਲੇ। ਤੇ ਜਿਹਨੂੰ ਕਹਿ ਦਈਏ ਵੀ ਇੰਨਾ ਕੁ ਕੰਮ ਖਰਾਬ ਆ ਨਾ, ਫਿਰ ਗੱਲ ਛੱਡ ਦਿਓ ਵੀ ਖੱਡਾਂ ਦੇ। ਪਹਿਲਾਂ ਜਿੱਦਾਂ ਕੱਲ੍ਹ ਆਈ ਸੀ ਤਾਂ ਕੱਲ੍ਹ ਬੰਦਾ ਖੁੱਭਦਾ ਸੀ ਮੇਰੇ ਹਿਸਾਬ ਨਾਲ ਇਹਦੇ ਵਿੱਚ। ਤੇ ਉਸ ਤੋਂ ਬਾਅਦ ਅੱਜ ਪਾਣੀ ਚਲੋ ਪਰਮਾਤਮਾ ਦੀ ਮਿਹਰ ਨਾਲ ਅੱਜ ਮੀਂਹ ਹਟ ਗਿਆ ਆ, ਸਵੇਰੇ ਨਾ ਲੱਗਿਆ ਤੇ ਇਹ ਸਾਨੂੰ ਸੜਕ ਟੁੱਟੀ ਉਹ ਦਿਖਾਲਦਾ ਮੈਂ ਮੂਹਰੇ। ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ ਕੰਮ ਖਰਾਬ ਆ। ਤੇ ਇਹ ਸੜਕਾਂ ਦੇ ਵਿੱਚ ਜਦੋਂ ਪਾਣੀ ਇੱਦਾਂ ਖੇਤਾਂ ਰਾਹੀਂ ਆਉਂਦੇ, ਫਿਰ ਫਸਲਾਂ ਵੀ ਕਈ ਵਾਰੀ ਤਬਾਹ ਹੋ ਜਾਂਦੀਆਂ ਲੋਕਾਂ ਦੀਆਂ, ਫਿਰ ਨੁਕਸਾਨ ਬਹੁਤ ਹੁੰਦੇ ਆ। ਪਰਮਾਤਮਾ ਮੈਂ ਕਹਿੰਦਾ ਭਲੀ ਕਰੇ ਜੀ ਇਹਨਾਂ ਕੰਮਾਂ ਨੂੰ, ਕਦੇ ਕਿਸੇ ਤੇ ਵੀ ਕੋਈ ਮਾੜਾ ਟਾਈਮ, ਮਾੜਾ ਦੌਰ ਇੱਦਾਂ ਦਾ ਨਾ ਆਵੇ ਜਿਹਦੇ ਨਾਲ ਕਿਸੇ ਨੂੰ ਕੋਈ ਇੰਨੀ ਝੱਲਣੀ ਪੈ ਜਾਵੇ। ਇੱਧਰੋਂ ਕੱਲ੍ਹ ਖੱਡ ਆਈ ਆ ਇਸ ਏਰੀਏ ਦੇ ਵਿੱਚ ਤੇ ਆਹ ਤੁਹਾਨੂੰ ਦਿਖਾਲਦੇ ਆ, ਬਹੁਤ ਬੁਰਾ ਹਾਲਾਤ ਆ, ਬਹੁਤ ਜ਼ਿਆਦਾ ਬੁਰਾ ਹਾਲ ਆ। ਆਹ ਦੇਖਿਓ ਪਾੜ ਕਿੱਦਾਂ ਪਏ ਹੋਏ ਆ। ਇਹ ਆਹ ਹਾਲਾਤ ਆ ਇੱਥੇ ਦੇ ਪਿੰਡਾਂ ਦੇ। ਤੇ ਜਦੋਂ ਇੱਧਰੋਂ ਖੱਡਾਂ ਆਉਂਦੀਆਂ ਨਾ, ਤਾਂ ਇੱਧਰੋਂ ਪਾਣੀ ਜਦੋਂ ਆਉਂਦੇ ਆ ਨਾ, ਤਾਂ ਫਿਰ ਮੰਨ ਲਓ ਕੁਛ ਵੀ ਪਾਣੀ ਕਹਿੰਦੇ ਆਪਣਾ ਰਾਹ ਬਣਾ ਲੈਂਦਾ, ਜਿੱਦਾਂ ਕਹਿ ਦਈਏ, ਤੇ ਪਾਣੀ ਨੇ ਆਪਣਾ ਰਾਹ ਬਣਾ ਕੇ ਇੱਧਰੋਂ ਉੱਧਰੋਂ ਨਿਕਲ ਗਿਆ। ਬਹੁਤ ਜ਼ਿਆਦਾ ਲੋਕਾਂ ਦੇ ਨੁਕਸਾਨ ਹੋਏ। ਵਾਹਿਗੁਰੂ ਭਲੀ ਕਰੇ, ਪਰਮਾਤਮਾ ਤੰਦਰੁਸਤੀ ਬਖਸ਼ੇ ਜੀ ਇਹਨਾਂ ਚੀਜ਼ਾਂ ਨੂੰ। ਮੈਂ ਕਹਿੰਦਾ ਕਦੇ ਕਿਸੇ ਤੇ ਮਾੜਾ ਟਾਈਮ ਜਾਂ ਮਾੜਾ ਦੌਰ ਨਾ ਆਵੇ ਤਾਂ ਬਹੁਤ ਵਧੀਆ ਗੱਲ ਆ। ਲੋਕ ਹਰ ਬੰਦਾ ਆਪਣੇ ਆਪਣੇ ਘਰਾਂ ਦੇ ਵਿੱਚ ਸੁਖੀ ਹੋਵੇ ਤਾਂ ਉਹਦੇ ਲਈ ਜ਼ਿਆਦਾ ਬੈਸਟ ਵਾਲੀ ਗੱਲ ਆ। ਸੋ ਤੁਸੀਂ ਦੇਖ ਸਕਦੇ ਹੋ ਆਪਾਂ ਇਹ ਜਿਹੜੀ ਸੜਕ ਆ, ਇਹ ਵਿਛੌੜੀ ਵਾਲੀ ਸੜਕ ਆ। ਵਿਛੌੜੀ ਤੋਂ ਮਤਲਬ ਖਰੋੜ ਤੋਂ ਵਿਛੌੜੀ ਨੂੰ ਜਾਂਦੀ ਆ ਇਹ। ਫਿਰ ਜਦੋਂ ਕੱਲ੍ਹ ਇੱਥੇ ਹਾਲਾਤ ਬਣੇ ਹੋਏ ਸੀ, ਫਿਰ ਇੱਥੇ ਨੁਕਸਾਨ ਬਹੁਤ ਜ਼ਿਆਦਾ ਹੋਇਆ। ਇੱਧਰੋਂ ਪਾਣੀ ਆਇਆ ਸੀ। ਨੁਕਸਾਨ ਦਾ ਮੇਰੇ ਕਹਿਣ ਦਾ ਮਤਲਬ ਇੱਦਾਂ ਵੀ ਬਹੁਤ ਜ਼ਿਆਦਾ, ਜਿੱਦਾਂ ਹੁਣ ਆਹ ਵਿਚਾਰਿਆਂ ਦਾ ਝੋਨਾ ਬਾਈ ਹੁਣਾਂ ਦਾ ਸੀਗਾ ਤੇ ਥੋੜ੍ਹਾ ਬਹੁਤ ਚਲੋ ਬਚਾਅ ਹੋ ਗਿਆ ਫਿਰ ਵੀ ਪਰਮਾਤਮਾ ਦੀ ਕਿਰਪਾ ਨਾਲ। ਪਰ ਜਦੋਂ ਪਿਛਲੀ ਵਾਰੀ ਇਹ ਐਸੇ ਟਾਈਮ ਰੱਖੜੀਆਂ ਵਾਲੇ ਦਿਨ ਆਉਂਦੇ ਹੁੰਦੇ ਸੀ, ਪਹਿਲਾਂ ਰੱਖੜੀਆਂ ਵਾਲੇ ਦਿਨ ਆਇਆ ਸੀ, ਜਦੋਂ ਪਾਣੀ ਆਇਆ ਸੀ, ਉਦੋਂ ਤਾਂ ਜ਼ਿਆਦਾ ਹਾਲਾਤ ਸੀਗੇ ਮਾੜੇ। ਪਰ ਹੁਣ ਜਿੱਦਾਂ ਦਿਖਾ ਰਹੇ ਹਾਂ ਤੁਹਾਨੂੰ ਅਸੀਂ ਇਹ ਚੀਜ਼ਾਂ ਵੀ ਹੁਣ ਜਦੋਂ ਪਾਣੀ ਆਇਆ ਸੀ, ਹੁਣ ਜ਼ਿਆਦਾ ਫਿਰ ਵੀ ਇਹਨਾਂ ਨੇ ਇੱਦਾਂ ਆਹ ਜਿਹੜੀਆਂ ਸੜਕਾਂ ਆਲੇ ਦੁਆਲੇ ਪਿੰਡਾਂ 'ਚ ਹੋਰ ਵੀ ਸੜਕਾਂ ਬਹੁਤ ਟੁੱਟੀਆਂ, ਇਹ ਨਹੀਂ ਗੱਲ ਹੈਗੀ, ਬਟ ਇਹ ਆਪਣੇ ਮੈਂ ਪਿੰਡਾਂ ਵੱਲ ਦੀ ਖਬਰ ਤੁਹਾਨੂੰ ਦਿਖਾ ਰਿਹਾ ਹਾਂ। ਇਹ ਦੇਖ ਸਕਦੇ ਉਹ ਤੱਕ ਅੱਧੇ ਮਤਲਬ ਜਿਹਨੂੰ ਕਹਿ ਦਈਏ ਵੀ ਇਹ ਅੱਧੇ ਜਿਹਨੂੰ ਵਧੀਆ ਵਸੀਮ ਸੜਕ ਟੁੱਟੀ ਹੋਈ ਆ ਤੇ ਦਾ ਬਹੁਤ ਬੁਰਾ ਹਾਲਾਤ ਆ। ਇਹ ਮਤਲਬ ਜ਼ਿਆਦਾ ਲੋਕਾਂ ਦੀ ਕੱਲ੍ਹ ਨੁਕਸਾਨ ਬਹੁਤ ਹੋਇਆ। ਪਰਮਾਤਮਾ ਵਾਹਿਗੁਰੂ ਤੰਦਰੁਸਤੀ ਬਖਸ਼ੇ। ਸੋ ਤੁਹਾਡੇ ਪਿੰਡਾਂ ਦੇ ਵਿੱਚ ਜਿੱਦਾਂ ਦੇ ਹਾਲਾਤ ਆ, ਕੱਲ੍ਹ ਵੀ ਤੁਸੀਂ ਵੀਡੀਓ ਬਹੁਤ ਭੇਜੀਆਂ ਸਾਨੂੰ, ਅਸੀਂ ਆਪਣੇ ਤੁਹਾਡੇ ਵਾਲੇ ਇਹ pb20balachaur ਦੇ ਚੈਨਲ ਤੇ ਪਾਈਆਂ, ਉਦੋਂ ਤੁਸੀਂ ਬਹੁਤ ਪਿਆਰ ਦਿੱਤਾ। 2.5-2.5, 3-3, 4-4 ਲੱਖ ਲੋਕਾਂ ਨੇ ਵੀਡੀਓ ਦੇਖੀਆਂ ਮੇਰੀਆਂ। ਤੇ ਮੈਂ ਜੇ ਕੋਈ ਚੰਗਾ ਕੰਮ ਕੀਤਾ ਜਾਂ ਮੈਂ ਚੰਗੇ ਕੰਮ ਲਈ ਕੋਈ ਵੀਡੀਓ ਦਿਖਾ ਲਈ ਆ, ਤਾਂ ਮੈਨੂੰ ਲੋਕਾਂ ਨੇ ਐਪਰੀਸ਼ੀਏਟ ਕੀਤਾ, ਪਿਆਰ ਕੀਤਾ। ਸੋ ਮੈਂ ਕਦੇ ਕਿਸੇ ਨੂੰ ਗਲਤ ਗਾਈਡ ਨਾ ਕੀਤਾ, ਨਾ ਕਰਨਾ। ਸੋ ਆਪਾਂ ਤਾਂ ਜਿੱਥੇ ਕਿਸੇ ਨੂੰ ਲੋੜ ਪੈਂਦੀ, ਆਪਾਂ ਉੱਥੇ ਤਿਆਰ ਹੁੰਦੇ ਆ, ਜਿੱਥੇ ਮਰਜ਼ੀ ਬੁਲਾ ਲਿਓ, ਇਹ ਨਹੀਂ ਗੱਲ ਹੈਗੀ। ਤੇ ਅਸੀਂ ਜ਼ਬਾਨ ਦੇ ਕੇ ਭੱਜਣ ਵਾਲੇ ਬੰਦੇ ਨਹੀਂ ਹੈਗੇ ਤੇ ਨਾ ਹੀ ਭੱਜਾਂਗੇ। ਇੱਦਾਂ ਦੀ ਹਾਲਾਤ ਸਾਡੇ ਵਾਲੇ ਹੈ ਨਹੀਂਗੇ ਤੇ ਨਾ ਹੀ ਕਦੇ ਪ੍ਰਮਾਤਮਾ ਨੇ ਸਾਡੇ 'ਚ ਇਹ ਚੀਜ਼ ਬਖਸ਼ੀ ਆ ਵੀ ਆਪਾਂ ਕਿਸੇ ਗੱਲ ਨੂੰ ਕਹਿ ਕੇ ਮੁੱਕਰੀਏ, ਠੀਕ ਹੈ ਜੀ। ਤੇ ਵਾਹਿਗੁਰੂ ਦੀ ਇੰਨੀ ਕਿਰਪਾ ਹੋਈ, ਪ੍ਰਮਾਤਮਾ ਦੀ ਇੰਨੀ ਕਿਰਪਾ ਹੋਈ, ਕੱਲ੍ਹ ਤੁਸੀਂ ਸਾਰਿਆਂ ਨੇ ਪਿਆਰ ਦਿੱਤਾ, ਇਹ ਨਹੀਂ ਗੱਲ ਹੈਗੀ। 3-3, 4-4 ਲੱਖ ਲੋਕਾਂ ਨੇ ਜਿਹੜੀਆਂ ਵੀਡੀਓ ਦੇਖੀਆਂ, 50-50 ਹਜ਼ਾਰ ਦੇਖੀਆਂ, ਉਹਦੇ ਲਈ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦੀ ਹਾਂ ਸਾਰਿਆਂ ਦਾ, ਕਿਉਂਕਿ ਮੈਂ ਤੁਹਾਡੇ ਨਾਲ ਹੀ ਆ, ਹਨਾ। ਜੇ ਤੁਸੀਂ ਵੀਡੀਓ ਦੇਖੀ ਆ ਤਾਂ ਉਹਦੇ ਨਾਲ ਇਹ ਹੋ ਗਿਆ ਵੀ pb20balachaur ਦਾ ਚੈਨਲ ਵੀ ਹੈਗਾ ਆ, ਕੋਈ ਭਰਾ ਚਲਾਉਂਦਾ ਆ ਜਾਂ ਪਤਾ ਲੱਗ ਗਿਆ ਲੋਕਾਂ ਨੂੰ, ਹਨਾ, ਆਲੇ ਦੁਆਲੇ। ਤੇ ਉਹ ਜਿਹੜੀ ਤੁਸੀਂ 4-4 ਲੱਖ ਲੋਕਾਂ ਨੇ, 3-3 ਲੱਖ ਲੋਕਾਂ ਨੇ ਵੀਡੀਓ ਦੇਖੀਆਂ ਨਾ, ਉਹ ਤੁਹਾਡਾ ਇੱਕ ਪਿਆਰ ਆ, ਐਪਰੀਸ਼ੀਏਟ ਕੀਤਾ ਤੁਸੀਂ ਮੈਨੂੰ ਉਹਦੇ ਵਿੱਚ। ਸੋ ਮੈਂ ਤਾਂ ਇਹ ਤੁਹਾਡੇ ਨਾਲ ਹਰ ਵਾਰ, ਜਿੱਥੇ ਨੂੰ ਤੁਸੀਂ ਜਿੱਦਾਂ ਕਰਦੇ ਆ ਜਾਂ ਕੋਈ ਵੀਡੀਓ ਭੇਜਦੇ ਆ, ਆਪਾਂ ਤਾਂ ਤੁਹਾਡੇ ਨਾਲ ਐਗਰੀ ਹੁੰਦੇ ਆ, ਰੈਡੀ ਹੁੰਦੇ ਆ, ਹਨਾ। ਸੋ ਇਹ ਹਾਲਾਤ ਆ ਪਿੰਡਾਂ ਦੇ। ਸੋ ਤੁਸੀਂ ਵੀ ਆਪਣੇ ਪਿੰਡਾਂ ਦੇ ਹਾਲਾਤ ਦਿਖਾਲਣਾ ਚਾਹੁੰਦੇ ਆ ਜਾਂ ਫਿਰ ਕੁਛ ਕੋਈ ਜ਼ਿਆਦਾ ਤੁਹਾਡੇ ਨੁਕਸਾਨ ਕੱਲ੍ਹ ਤਾਂ ਹੋਇਆ ਤਾਂ ਬਹੁਤ ਆ, ਫਿਰ ਵੀ ਕਿਸੇ ਕੋਲ ਵੀਡੀਓ ਹੈਗੀ ਆ ਤਾਂ ਉਹ ਸਾਨੂੰ ਤੁਸੀਂ ਸੈਂਡ ਕਰ ਸਕਦੇ ਆ। WhatsApp ਦਾ ਨੰਬਰ ਦਿੱਤਾ ਹੋਇਆ ਵਾ, ਕੱਲ੍ਹ ਵੀ ਤੁਸੀਂ ਪਾਈਆਂ, ਅੱਜ ਵੀ ਪਾ ਸਕਦੇ ਹੋ, ਆਪਾਂ ਫੇਰ ਪਾਵਾਂਗੇ। ਸੋ ਧੰਨਵਾਦ ਜੀ pb20balachaur ਦੇ ਚੈਨਲ ਨੂੰ ਪਿਆਰ ਕਰਨ ਲਈ। ਸੋ ਬਹੁਤ ਬਹੁਤ ਧੰਨਵਾਦ, ਆਪਾਂ ਨਵੀਂ ਅਪਡੇਟ ਫੇਰ ਦਵਾਂਗੇ। ਧੰਨਵਾਦ ਜੀ, ਧੰਨਵਾਦ।